ਅੱਜ ਜੀ ਅਸੀਂ ਨਾ ਅੱਜ ਬਣਾਵਾਂਗੇ ਸਬਜ਼ੀ ਮਿਕਸ, ਮਿਕਸ ਸਬਜ਼ੀ ਬਣਾਵਾਂਗੇ। ਤੇ ਵੇਖਿਓ, ਵਿੱਚੇ ਹੀ ਮੋਟੀ ਸਬਜ਼ੀ ਹੈ, ਵਿੱਚੇ ਹੀ ਛੋਟੀ ਸਬਜ਼ੀ ਹੈ ਤੇ ਬਣੇਗੀ ਬੜੀ ਟੇਸਟੀ। ਇਹ ਘਰ ਕਿਆਰੀ ਚੋਂ ਲੱਥੀ ਹੋਈ ਸਬਜ਼ੀ, ਤੁਹਾਨੂੰ ਕਿਸੇ ਦਿਨ ਆਪਣੀ ਕਿਆਰੀ ਵੀ ਵਿਖਾਵਾਂਗੇ, ਸਬਜ਼ੀਆਂ ਲੱਗੀਆਂ ਵੀ ਵਿਖਾਵਾਂਗੇ। ਆਹ ਦੇਖੋ, ਬੈਂਗਣਾਂ ਦੇ ਆਪਾਂ ਦੋ ਦੋ ਪੀਸ ਕਰ ਲਏ ਨੇ। ਜਿੰਨੀ ਕੁ ਸਬਜ਼ੀ ਲੱਥੀ ਹੈ, ਸਾਰੀ ਘਰ ਦੇ ਕਿਆਰੀ ਚੋਂ ਹੀ ਲੱਥੀ ਹੈ ਜੀ। ਤੇ ਆਪਾਂ ਚਾਰ ਚਾਰ ਕੱਟ ਮਾਰ ਲਏ ਨੇ ਬੈਂਗਣਾਂ ਨੂੰ। ਤੇ ਬੈਂਗਣ ਨੇ ਸਾਡੇ ਕੋਲ ਤੇ ਭਿੰਡੀਆਂ ਲੱਥੀਆਂ ਸੀ ਤੇ ਪਿਆਜ਼ ਦੋ ਤਿੰਨ ਆਪਾਂ ਪਾਏ ਘਰੋਂ, ਇੱਕ ਆਲੂ ਅੱਧਾ ਪਾਇਆ, ਦੋ ਟਮਾਟਰ ਪਾਏ ਨੇ। ਜੇ ਕਿਸੇ ਟਾਈਮ ਨਾ ਸਬਜ਼ੀ ਹੋਵੇ ਘਰ ਤੇ ਇਹ ਬੜੀ ਵਧੀਆ ਸਬਜ਼ੀ ਇੰਨੀ ਕੁ ਬਣ ਸਕਦੀ ਹੈ। ਤੁਹਾਨੂੰ ਮੈਂ ਇਹ ਵੀਡੀਓ ਦੇ ਵਿੱਚ ਦੱਸਣ ਲੱਗੀ ਹਾਂ ਕਿ ਇੱਕੋ ਵਾਰ 'ਚ ਦੇਖਿਓ ਸਾਰੀਆਂ ਸਬਜ਼ੀਆਂ ਇਹ ਬਣਦੀਆਂ ਕਿਵੇਂ ਆ, ਕਿੰਨੀ ਸੋਹਣੀ ਸਬਜ਼ੀ ਤਿਆਰ ਹੁੰਦੀ ਹੈ। ਵਧੀਆ ਚਟਪਟੀ ਸਬਜ਼ੀ ਬਣਨੀ ਆ ਤੇ ਬਹੁਤ ਹੀ ਵਧੀਆ ਸਬਜ਼ੀ ਬਣਾਵਾਂਗੇ। ਇਹ ਬੈਂਗਣਾਂ ਨੂੰ ਵੀ ਅਸੀਂ ਕੱਟ ਲਾ ਲਿਆ ਜੀ, ਆਲੂ ਵੀ ਦੋ ਪੀਸ ਕਰ ਲਏ ਨੇ ਤੇ ਆਹ ਜਿਹੜੀਆਂ ਭਿੰਡੀਆਂ ਤੋਰੀਆਂ ਸਾਡੇ ਕੋਲ, ਇਹਨਾਂ ਨੂੰ ਵੀ ਅਸੀਂ ਆਹ ਵੇਖੋ ਕੱਟ ਲਾ ਰਹੇ ਹਾਂ। ਤੇ ਸਾਰੀਆਂ ਸਬਜ਼ੀਆਂ ਅਸੀਂ ਇਸੇ ਤਰ੍ਹਾਂ ਹੀ ਕੱਟ ਲਾ ਲਾ ਕੇ ਤੇ ਵਧੀਆ ਐਨ ਫਸਟ ਕਲਾਸ ਕੱਟੀ ਜਾਣੀਆਂ ਨੇ ਤੇ ਸਬਜ਼ੀ ਬੜੀ ਵਧੀਆ ਬਣਨੀ ਆ ਇਹ। ਪਿਆਜ਼ ਨੂੰ ਵੀ ਅਸੀਂ ਥੋੜ੍ਹਾ ਮੋਟੇ ਮੋਟੇ ਹੀ ਰੱਖ ਰਹੇ ਹਾਂ, ਕਿਉਂਕਿ ਪਿਆਜ਼ ਵੀ ਵਿੱਚ ਘੁਲਣੇ ਨਹੀਂ ਚਾਹੀਦੇ ਸਬਜ਼ੀ ਦੇ। ਪਿਆਜ਼ ਵੀ ਇੱਕ ਜਿੱਦਾਂ ਭਰ ਕੇ ਰੱਖੇ ਹੁੰਦੇ, ਇਸ ਤਰ੍ਹਾਂ ਦੇ ਹੀ ਬਣਨੇ ਚਾਹੀਦੇ ਆ। ਆਹ ਦੇਖੋ, ਚਾਰ ਚਾਰ ਪੀਸ ਕਰ ਰਹੇ ਹਾਂ ਅਸੀਂ ਇੱਕ ਪਿਆਜ਼ ਦੇ। ਇਸੇ ਤਰ੍ਹਾਂ ਆਪਾਂ ਸਾਰੀ ਸਬਜ਼ੀ ਜਿਹੜੀ ਆ, ਇਹਨੂੰ ਆਪਾਂ ਇਸੇ ਤਰ੍ਹਾਂ ਕਰਕੇ ਤੇ ਮਿਲਾ ਕੇ ਤੇ ਕੱਟ ਲਵਾਂਗੇ। ਇੱਕ ਆਹ ਛੋਟਾ ਜਿਹਾ ਬੈਂਗਣ ਵੀ ਲੱਥਾ ਹੈ ਇੱਕ ਅੱਜ, ਆਹ ਦੇਖੋ। ਇਹ ਪਿਆਜ਼, ਇਹ ਜਿਹੜੇ ਆ ਆਪਣੇ ਟਮਾਟਰ ਨੇ, ਸੌਰੀ, ਟਮਾਟਰ ਨੇ ਸਾਡੇ ਕੋਲ, ਇਹ ਆਪਾਂ ਦੋ ਦੋ ਪੀਸ ਹੀ ਕਰਾਂਗੇ, ਜ਼ਿਆਦਾ ਪੀਸ ਨਹੀਂ ਕਰਾਂਗੇ, ਦੋ ਦੋ ਪੀਸ ਕਰਾਂਗੇ ਅਸੀਂ, ਕਿਉਂਕਿ ਆਪਾਂ ਟਮਾਟਰਾਂ ਨੂੰ ਬਹੁਤ ਛੋਟੇ ਨਹੀਂ ਕਰ ਸਕਦੇ। ਤੇ ਬਣਾਵਾਂਗੇ ਨਵੇਂ ਸਟਾਈਲ ਨਾਲ। ਇੱਦਾਂ ਅੱਜ ਤੱਕ ਕਿਸੇ ਨੇ ਸਬਜ਼ੀ ਨਹੀਂ ਬਣਾਈ ਹੋਏਗੀ ਜਿਸ ਤਰ੍ਹਾਂ ਇਹ ਸਬਜ਼ੀ ਤਿਆਰ ਹੋਣੀ ਹੈ। ਹੁਣ ਦੇਖਿਓ, ਅਸੀਂ ਡੰਡੇ ਕੂੰਡੇ ਦੇ ਵਿੱਚ ਮਸਾਲਾ ਬਣਾ ਰਹੇ ਹਾਂ ਜੀ। ਸਾਬਤ ਮਸਾਲਾ ਏ, ਸਾਬਤ ਕਾਲੀ ਮਿਰਚ, ਸਾਬਤ ਜੀਰਾ ਤੇ ਸਾਬਤ ਹੀ ਧਨੀਆ, ਇੱਕ ਲਾਲ ਮਿਰਚ ਏ। ਜਿਹੜਾ ਕੂੰਡਾ ਡੰਡਾ ਹੁੰਦਾ ਮਸਾਲਾ ਕੁੱਟਣ ਵਾਲਾ, ਉਹਦੇ ਵਿੱਚ ਹੀ ਮੈਂ ਪਾ ਰਹੀ ਹਾਂ, ਥੋੜ੍ਹਾ ਅੱਧਾ ਤੁਹਾਨੂੰ ਦਾ ਦਿਖ ਰਿਹਾ ਏ। ਤੇ ਇਹ ਆਪਾਂ ਸਬਜ਼ੀ ਦੇ ਵਿੱਚ ਪਾਉਣ ਵਾਸਤੇ ਨਾ ਆਹ ਨਾਰਦਾਨਾ ਲਿਆ ਏ, ਜਿਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਵੱਧ ਕੇ ਆਉਂਦਾ ਹੈ, ਬਹੁਤ ਹੀ ਵਧੀਆ ਬਣਦੀ ਹੈ, ਹਾਜ਼ਮੇਦਾਰ ਸਬਜ਼ੀ ਬਣਦੀ ਹੈ ਨਾਰਦਾਨੇ ਦੀ ਵਰਤੋਂ ਕਰੀਏ ਤੇ। ਇਹ ਆਪਾਂ ਇਹਨਾਂ ਨੂੰ ਹੁਣ ਹੋਰ ਮਸਾਲੇ ਪਾਵਾਂਗੇ ਤੇ ਡੰਡੇ ਕੁੰਡੇ ਬਰੀਕ ਕਰ ਲਵਾਂਗੇ। ਦੋ ਹਰੀਆਂ ਮਿਰਚਾਂ ਪਾਤੀਆਂ ਏ, ਇਹ ਵੀ ਆਪਣੀ ਕਿਆਰੀ ਚੋਂ ਹੀ ਲੱਥੀਆਂ ਹੋਈਆਂ ਨਿੱਕੀਆਂ ਨਿੱਕੀਆਂ।
ਆਹ ਨਮਕ ਪਾ ਤਾ ਜੀ ਚਿੱਟੇ ਵਾਲਾ ਅਸੀਂ ਅੱਧਾ ਚਮਚਾ। ਇਹ ਅਸੀਂ ਨਾ ਜੀਰਾ ਪਾਊਡਰ ਪਾ ਤਾ ਥੋੜ੍ਹਾ ਜਿਹਾ ਤੇ ਇਹ ਹਲਦੀ ਪਾ ਤੀ ਏ। ਆਹ ਸੌਂਫ ਪਾ ਤੀ ਵਿੱਚ। ਹੁਣ ਆਪਾਂ ਇਹਨਾਂ ਨੂੰ ਚੀਜ਼ਾਂ ਨੂੰ ਬਰੀਕ ਕਰ ਲਵਾਂਗੇ। ਹੁਣ ਤੁਹਾਡੇ ਸਾਹਮਣੇ ਮੈਂ ਅਨਾਰਦਾਨੇ ਤੋਂ ਇਲਾਵਾ ਕੋਈ ਵੀ ਇਹਦੇ ਵਿੱਚ ਖਟਿਆਈ ਨਹੀਂ ਪਾਈ, ਕੋਈ ਖੱਟੀ ਚੀਜ਼ ਹੋਰ ਨਹੀਂ ਪਾਈ ਹੈਗੀ। ਇਹੀ ਮਸਾਲਾ ਬਰੀਕ ਕਰਨਾ ਹੈ, ਇਹਦੇ ਨਾਲ ਹੀ ਬਹੁਤ ਵਧੀਆ ਬਣਨਾ ਹੈ। ਵੇਖਿਓ ਸਬਜ਼ੀ ਅੱਜ ਬਣੇਗੀ ਬਹੁਤ ਫਸਟ ਕਲਾਸ, ਦਹੀਂ ਵਾਲੀ ਸਬਜ਼ੀ ਬਣੇਗੀ ਅੱਜ। ਇਹ ਇਸ ਤਰ੍ਹਾਂ ਦਾ ਹੀ ਮਸਾਲਾ ਰੱਖਣਾ ਆ ਮੈਂ, ਇਹ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਸਬਜ਼ੀਆਂ ਨੂੰ ਲੱਗਾ ਵੀ ਦਿਖਣਾ ਚਾਹੀਦਾ ਕਿ ਮਸਾਲਾ ਲੱਗਾ ਹੀ ਹੈ। ਜਿੱਦਾਂ ਅਚਾਰ ਦਾ ਮਸਾਲਾ ਥੋੜ੍ਹਾ ਮੋਟਾ ਮੋਟਾ ਰੱਖਦੇ ਨਾ, ਇਸ ਤਰ੍ਹਾਂ ਬੜਾ ਮਜ਼ਾ ਆਉਂਦਾ। ਇਸੇ ਤਰ੍ਹਾਂ ਹੀ ਆਪਾਂ ਸਬਜ਼ੀ ਦਾ ਮਸਾਲਾ ਵੀ ਅੱਜ ਇਦਾਂ ਹੀ ਰੱਖਾਂਗੇ। ਇਹ ਸਾਡੇ ਕੋਲ ਦਹੀਂ ਹੈ ਥੋੜ੍ਹਾ ਜਿਹਾ, ਇਹਨੂੰ ਨਾ ਚਮਚਾ ਫੇਰ ਕੇ ਤੇ ਦਹੀਂ ਨੂੰ ਜਿਹੜਾ ਆ ਮੈਂ ਮਤਲਬ ਥੋੜ੍ਹਾ ਜਿਹਾ ਘੋਲ ਦਿੱਤਾ ਸੀ। ਹੁਣ ਤੁਸੀਂ ਦੇਖਿਓ ਅੱਜ ਦਹੀਂ ਵਾਲੀ ਸਬਜ਼ੀ ਕਿੱਦਾਂ ਵਧੀਆ ਤਿਆਰ ਹੁੰਦੀ, ਪਚਰੰਗੀ ਸਬਜ਼ੀ ਦਹੀਂ ਵਾਲੀ। ਇਹ ਮਸਾਲਾ ਜਿਹੜਾ ਆ, ਇਹ ਆਪਾਂ ਦਹੀਂ ਜਿਹੜਾ ਆ ਇਹਦੇ ਵਿੱਚ ਪਾ ਦੇਵਾਂਗੇ, ਮਸਾਲੇ ਦੇ ਵਿੱਚ ਦਹੀਂ ਪਾ ਦੇਵਾਂਗੇ। ਹਾਂ, ਮਸਾਲਾ ਇਹ ਸਾਡੇ ਕੋਲ, ਇਹ ਆਪਾਂ ਦਹੀਂ ਪਾ ਦੇਵਾਂਗੇ, ਸਾਰਾ ਮਸਾਲਾ ਜਿਹੜਾ ਵਿੱਚ ਮਿਕਸ ਕਰ ਦੇਵਾਂਗੇ। ਇੱਦਾਂ ਸਬਜ਼ੀ ਤੁਸੀਂ ਕਦੀ ਬਣਾਈ ਨਹੀਂ ਹੋਣੀ ਅਜੇ ਤੱਕ, ਜਿੱਦਾਂ ਦੀ ਸਬਜ਼ੀ ਇਹ ਬਣ ਕੇ ਨਿਕਲਣੀ ਹੈ। ਬਹੁਤ ਹੀ ਵਧੀਆ ਐਨ ਤਿਆਰ ਹੁੰਦੀ ਹੈ, ਬੜੀ ਫਸਟ ਕਲਾਸ ਸਬਜ਼ੀ ਬਣਦੀ ਹੈ। ਖਾਣ ਵਾਲਿਆਂ ਨੂੰ ਮਜ਼ਾ ਹੀ ਆ ਜਾਂਦਾ, ਉਹ ਆਖ ਦਿੰਦੇ ਵੀ ਬਹੁਤ ਵਧੀਆ ਬਣਾਈ ਹੈ। ਇਹ ਵਾਕਿਆ ਹੀ ਰੈਸਪੀ ਬਣੀ ਹੋਈ ਹੈ ਕੋਈ। ਹੁਣ ਆਪਾਂ ਗੈਸ ਬਾਲਾਂਗੇ ਫਰਾਈ ਪੈਨ ਦੇ ਥੱਲੇ, ਇਹਦੇ ਵਿੱਚ ਪਾਵਾਂਗੇ ਅਸੀਂ ਤੇਲ। ਫੇਰ ਤੁਹਾਨੂੰ ਦੱਸਦੇ ਹਾਂ ਕਿੱਦਾਂ ਸਬਜ਼ੀ ਬਣਾਉਣੀ ਹੈ ਅਸੀਂ। ਤੇਲ ਵੀ ਵੇਖੋ ਅਸੀਂ ਹਿਸਾਬ ਦਾ ਹੀ ਪਾਇਆ, ਬਹੁਤ ਜ਼ਿਆਦਾ ਨਹੀਂ ਪਾਇਆ। ਹੁਣ ਤੇਲ ਸਾਡਾ ਜਿਹੜਾ ਆ ਉਹ ਹੋ ਗਿਆ ਗਰਮ। ਅਸੀਂ ਹੁਣ ਸਬਜ਼ੀ ਰੱਖਾਂਗੇ ਤੇਲ ਦੇ ਵਿੱਚ ਹੌਲੀ ਹੌਲੀ। ਹੁਣ ਦੇਖੋ ਮਸਾਲਾ ਲੱਗਣ ਲੱਗਾ ਸਬਜ਼ੀ ਦੇ ਉੱਪਰ। ਇਸ ਤਰ੍ਹਾਂ ਕਰ ਕਰਕੇ ਆਪਾਂ ਸਾਰੀ ਸਬਜ਼ੀ ਦੇ ਉੱਪਰ ਮਸਾਲਾ ਲਗਾਉਣਾ ਏ। ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਹੀ ਕਰ ਕਰਕੇ ਮਸਾਲਾ ਲਗਾ ਲਗਾ ਕੇ ਸਿੱਧੀਆਂ ਰੱਖੀ ਜਾਣੀਆਂ ਬਸ ਇਸ ਤਰ੍ਹਾਂ ਹੀ।
ਕਿਸੇ ਵੀ ਸਬਜ਼ੀ ਨੂੰ ਟੇਢੀ ਨਹੀਂ ਹੋਣ ਦੇਣਾ ਤੇ ਸਬਜ਼ੀ ਬਣਦੀ ਬਹੁਤ ਟੇਸਟੀ ਇਸ ਤਰ੍ਹਾਂ। ਜਿਹੜੀਆਂ ਚੀਜ਼ਾਂ ਤੇ ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ, ਉਹ ਚੀਜ਼ਾਂ ਸਵਾਦ ਬਹੁਤ ਬਣਦੀਆਂ ਨੇ, ਟੇਸਟ ਫਾਇਦਾ ਬਹੁਤ ਦਿੰਦੀਆਂ ਨੇ ਬਾਅਦ 'ਚ। ਆਹ ਦੇਖੋ, ਪਿਆਜ਼ ਤੇ ਆਪਣਾ ਟਮਾਟਰ ਸੌਰੀ ਤੇ ਆਪਾਂ ਇੱਦਾਂ ਰੱਖ ਦਿੱਤੇ ਆ। ਹੁਣ ਆਪਾਂ ਬੈਂਗਣ ਜਿਹੜੇ ਆ ਮੋਟੇ ਮੋਟੇ, ਉਹ ਆਪਾਂ ਵਿਚਕਾਰ ਰੱਖ ਦੇਵਾਂਗੇ, ਬਾਕੀ ਦੀਆਂ ਜਿਹੜੇ ਛੋਟੀਆਂ ਛੋਟੀਆਂ ਸਬਜ਼ੀਆਂ ਉਹ ਸਾਈਡਾਂ ਤੇ ਰੱਖ ਦੇਵਾਂਗੇ। ਸਾਰੀਆਂ ਸਬਜ਼ੀਆਂ ਬਰਾਬਰ ਬਣ ਜਾਣੀਆਂ, ਕੋਈ ਸਬਜ਼ੀ ਕੱਚੀ ਨਹੀਂ ਰਹਿਣੀ, ਕੋਈ ਬਹੁਤੀ ਸੜਨੀ ਨਹੀਂ। ਤੁਹਾਡੇ ਸਾਹਮਣੇ ਬਣਨੀ ਸਬਜ਼ੀ, ਦੇਖਿਓ। ਸਾਰੀ ਵੀਡੀਓ ਵੇਖਿਓ ਤੁਸੀਂ ਧਿਆਨ ਨਾਲ ਤੇ ਸਬਜ਼ੀ ਕਿੰਨੀ ਟੌਪ ਦੀ ਬਣਦੀ ਹੈ। ਇਹ ਆ ਦੇਖੋ, ਇਸੇ ਤਰ੍ਹਾਂ ਹੀ ਆਪਾਂ ਬਾਕੀ ਸਬਜ਼ੀਆਂ ਨੂੰ ਮਸਾਲਾ ਲਗਾ ਲਗਾ ਕੇ ਸਾਰੀਆਂ ਨੂੰ ਤੇ ਰੱਖੀ ਜਾਣਾ ਬਸ। ਹੁਣ ਭਿੰਡੀਆਂ ਦੀ ਵਾਰੀ ਆ ਗਈ ਹੈ। ਹੁਣ ਆਲੂ ਨੂੰ ਲਾਵਾਂਗੇ ਮਸਾਲਾ ਅਸੀਂ। ਬਸ ਇਸ ਤਰ੍ਹਾਂ ਹੀ ਮਸਾਲਾ ਲਗਾ ਲਗਾ ਕੇ ਹਰ ਸਬਜ਼ੀ ਨੂੰ ਰੱਖੀ ਜਾਣਾ ਹੈ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਮੈਂ ਅੱਗੇ ਵੀ ਪਹਿਲਾਂ ਵੀ ਇੱਕ ਦੋ ਵਾਰੀ ਬਣਾਈ ਹੈ, ਬਹੁਤ ਹੀ ਵਧੀਆ ਸਬਜ਼ੀ ਬਣਦੀ। ਤੁਸੀਂ ਵੀ ਕਿਤੇ ਮੌਕਾ ਦਿਓ ਇਸ ਸਬਜ਼ੀ ਨੂੰ ਤੇ ਬਣਾ ਕੇ ਦੇਖਿਓ। ਗਰਮੀਆਂ ਵਾਸਤੇ ਇਹ ਆਈਟਮ ਹੁੰਦੀ, ਗਰਮੀਆਂ ਵਾਸਤੇ। ਸਰਦੀਆਂ ਨੂੰ ਤਾਂ ਵਾਕਈ ਇਹੋ ਜਿਹੀਆਂ ਸਬਜ਼ੀਆਂ ਖਾਣ ਨੂੰ ਇੱਦਾਂ ਵੀ ਮਤਲਬ ਮਨ ਇੰਨਾ ਨਹੀਂ ਹੁੰਦਾ। ਗਰਮੀਆਂ ਵਾਸਤੇ ਇਹ ਸਬਜ਼ੀਆਂ ਬਣਦੀਆਂ ਨੇ। ਇਹੀ ਸਬਜ਼ੀਆਂ ਹੁੰਦੀਆਂ ਨੇ, ਸੀਜ਼ਨਲ ਸਬਜ਼ੀਆਂ ਨੇ ਸਾਰੀਆਂ। ਸੀਜ਼ਨ ਦੀਆਂ ਸਬਜ਼ੀਆਂ ਜਿਹੜੀਆਂ ਫਿਰ ਇਸ ਤਰ੍ਹਾਂ ਹੀ ਬਣਦੀਆਂ ਨੇ। ਦੇਖੋ, ਵਿੱਚ ਡਿਪ ਕਰ ਕਰਕੇ ਆਪਾਂ ਭਿੰਡੀਆਂ ਨੂੰ ਮਸਾਲੇ ਦੇ ਵਿੱਚ ਤੇ ਰੱਖੀ ਜਾਵਾਂਗੇ ਬਸ। ਕਈ ਤੇ ਮੇਰੇ ਭੈਣ ਭਰਾ ਸੋਚਦੇ ਹੋਣੇ ਆ ਵੀਡੀਓ ਵੇਖ ਕੇ ਕਿ ਬਹੁਤ ਮਿਹਨਤ ਕਰ ਰਹੇ ਨੇ। ਮਿਹਨਤ ਜਿਹੜੀ ਆ, ਸਬਜ਼ੀ ਵੀ ਸਵਾਦ ਫਿਰ ਉਹਦੇ ਨਾਲ ਹੀ ਲੱਗਦੀ ਹੈ। ਮਿਹਨਤ ਜਿਹੜੀ ਆ, ਮਿਹਨਤ ਨੇ ਹੀ ਰੰਗ ਲਿਆਉਣਾ ਹੁੰਦਾ ਏ। ਥੋੜ੍ਹੀ ਬਹੁਤੀ ਮਿਹਨਤ ਲੱਗੇਗੀ, ਪਰ ਇਹ ਟੇਸਟ ਬਹੁਤ ਦੇਗੀ। ਪਰਿਵਾਰ ਵਾਲੇ ਸ਼ਾਬਾਸ਼ ਇਹ ਬਹੁਤ ਵਾਰੀ ਦੇ ਦੇਣਗੇ, ਇਹ ਮੈਨੂੰ ਪੱਕਾ ਪਤਾ। ਆਹ ਦੇਖੋ, ਸਾਡੇ ਕੋਲ ਮਸਾਲਾ ਜਿਹੜਾ ਬਚ ਗਿਆ ਏ, ਉਹ ਆਪਾਂ ਹੌਲੀ ਹੌਲੀ ਜਿਹੜਾ ਆ ਉੱਪਰ ਇਹਨਾਂ ਦੇ ਲਗਾ ਦੇਵਾਂਗੇ।
ਦੇਖੋ ਮਸਾਲਾ ਕਿੰਨਾ ਪਿਆਰਾ ਹੈ, ਕਿੱਦਾਂ ਲੱਗ ਰਿਹਾ ਕਿ ਜਿੱਦਾਂ ਆਪਾਂ ਨਾ ਵੇਸਣ ਲਗਾ ਰਹੇ ਆਂ, ਮਸਾਲਾ ਇਹੋ ਜਿਹਾ ਲੱਗ ਰਿਹਾ, ਪਰ ਵੇਸਣ ਨਹੀਂ ਜੇ ਹੈਗਾ। ਇਹ ਵੇਸਣ ਨਹੀਂ, ਇਹ ਮਸਾਲਾ ਹੀ ਕੁੱਟਿਆ ਹੋਇਆ ਜਿਹੜਾ ਸੀ ਉਹੀ ਹੈ। ਹੁਣ ਆਪਾਂ ਠਹਿਰ ਕੇ ਇਹਨੂੰ ਜਰਾ ਕੁ ਆਰਾਮ ਨਾਲ ਆਪਾਂ ਨਾ 5 ਕੁ ਮਿੰਟ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਜਿਹੜਾ ਆ ਪਲਟੀ ਕਰਾਂਗੇ। ਓਨੀ ਦੇਰ ਆਪਾਂ ਇਹਨਾਂ ਨੂੰ ਕੁਛ ਨਹੀਂ ਕਰ ਸਕਦੇ। ਤੇ ਦੋ ਮਿਰਚਾਂ ਇਹ ਵੀ ਵਿੱਚੇ ਪਾ ਦਿੰਨੇ ਆਂ। ਥੋੜ੍ਹੀ ਦੇਰ ਆਪਾਂ ਇਦਾਂ ਹੀ ਬਣਨ ਦੇਵਾਂਗੇ ਜੀ ਇਹਨਾਂ ਨੂੰ। ਦੇਖੋ, ਆਸਤੇ ਆਸਤੇ ਘੱਟ, ਮਤਲਬ ਸਲੋ ਅੱਗ ਦੇ ਉੱਤੇ, ਗੈਸ ਦੇ ਉੱਪਰ ਬਣ ਰਹੀ ਆ। ਤੇ ਮਸਾਲਾ ਵੀ ਆਪਣੀ ਜਗ੍ਹਾ ਵੇਖੋ ਕਿੰਨਾ ਵਧੀਆ ਹੈ। ਤੇ ਆਸਤੇ ਆਸਤੇ ਇਹਨੇ ਬਣ ਜਾਣਾ ਹੌਲੀ ਹੌਲੀ। ਜੇ ਆਪਾਂ ਥੱਲੇ ਗੈਸ ਤੇਜ਼ ਕਰਾਂਗੇ, ਫਿਰ ਮਸਾਲਾ ਜਿਹੜਾ ਉਹ ਸੜ ਜਾਏਗਾ, ਸਬਜ਼ੀ ਕੱਚੀ ਰਹਿ ਜਾਏਗੀ ਤੇ ਇਹ ਫਿਰ ਸਾਡੇ ਕੰਮ ਦੀ ਚੀਜ਼ ਨਹੀਂ ਬਣੇਗੀ। ਇਹ ਚੀਜ਼ ਇਦਾਂ ਹੀ ਬਣਨੀ, ਆਸਤੇ ਆਸਤੇ ਬਣਨਾ, ਬਸ ਇਹਨੇ ਪੱਕਣਾ ਇਹਨੇ ਆਪਣੇ ਆਪ ਹੌਲੀ ਹੌਲੀ। ਦੇਖੋ, ਆਪਾਂ ਕੱਲੇ ਕੱਲੇ ਨੂੰ ਹੁਣ ਹੌਲੀ ਹੌਲੀ ਥੱਲਾਂਗੇ, ਸਾਈਡਾਂ ਬਦਲਾਂਗੇ ਇਹਨਾਂ ਦੀਆਂ। ਆਹ ਦੇਖੋ ਕਿੱਦਾਂ ਹੋਏ ਨੇ, ਅੱਧਿਓਂ ਜ਼ਿਆਦਾ ਇਹ ਮਤਲਬ ਜਿਹੜੇ ਆ ਪੱਕ ਗਏ ਨੇ। ਬਸ ਇੱਕ ਵਾਰੀ ਦੀ ਗੱਲ ਹੈ, ਮੁੜ ਕੇ ਥੱਲੇ ਗਏ ਤੇ ਬਾਕੀ ਮੁੜ ਕੇ ਬਾਅਦ ਵਿੱਚ ਆਪਣੇ ਆਪ ਹੀ ਇਹਨਾਂ ਨੇ ਮਸਾਲਾ ਜਿਹੜਾ ਨਾਲ ਹੀ ਚਿਪਕ ਜਾਣਾ। ਜਿਹੜੇ ਬਹੁਤੇ ਕੱਚੇ ਨੇ ਉਹਨਾਂ ਨੂੰ ਆਪਾਂ ਅਜੇ ਰਹਿਣ ਦਾਂਗੇ, ਉਹਨਾਂ ਨੂੰ ਛੇੜਾਂਗੇ ਹੀ ਨਹੀਂ। ਜੇ ਯਕਦਮ ਹੀ ਆਪਾਂ ਕੜਛੀ ਮਾਰਤੀ, ਸਾਰਿਆਂ ਨੂੰ ਹਿਲਾਤਾ ਤੇ ਉਹ ਮਸਾਲਾ ਸਾਰਿਆਂ ਦਾ ਹੀ ਲੱਥ ਜਾਣਾ। ਇਸ ਕਰਕੇ ਆਪਾਂ ਸਾਰਿਆਂ ਦਾ ਮਸਾਲਾ ਨਹੀਂ ਲਾਹ ਸਕਦੇ ਜਦ ਤੱਕ ਸਬਜ਼ੀ ਬਣ ਨਹੀਂ ਜਾਂਦੀ ਚੰਗੀ ਤਰ੍ਹਾਂ। ਸਾਡਾ RIAR FOOD ਚੈਨਲ ਆ ਜੀ ਯੂਟਿਊਬ ਤੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬੜੀ ਮਿਹਰਬਾਨੀ ਜੀ ਤੁਹਾਡੀ, ਚੈਨਲ ਨੂੰ ਸਪੋਰਟ ਕਰੋ ਮੇਰੇ ਨੂੰ। ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਵੀਡੀਓ ਆ। ਜਿਹੜਾ ਕੋਈ ਵੀਡੀਓ ਵੇਖਦਾ ਹੈ, ਵਿੱਚੋਂ ਬਣਾਉਣ ਵਾਸਤੇ, ਕੋਈ ਗੱਲ ਸਿੱਖਣ ਵਾਸਤੇ ਜ਼ਰੂਰ ਮਿਲਦੀ ਹੈ ਤੇ ਜ਼ਰੂਰ ਦੇਖਿਆ ਕਰੋ ਤੇ ਵੇਖ ਕੇ ਤੇ ਇਹਨੂੰ ਮਤਲਬ ਜਿਹੜਾ ਆ ਸਬਜ਼ੀ ਨੂੰ ਬਣਾ ਕੇ ਵੀ ਖਾਇਆ ਕਰੋ। ਮੈਂ ਤਾਂ ਜ਼ਿਆਦਾ ਵੀਡੀਓ ਵੀ ਸਬਜ਼ੀਆਂ ਦੀਆਂ ਹੀ ਪਾਉਂਦੀ ਆ।
ਦੇਖਿਆ, ਹੁਣ ਇਹ ਥੱਲੇ ਗਈ ਹੈ ਸਾਰੀ ਸਬਜ਼ੀ, ਅਲਟ ਪਲਟ ਹੋ ਗਈ ਹੈ। ਹੁਣ ਇਹ ਆਸਤੇ ਆਸਤੇ ਇਹਨੇ ਜਿਹੜਾ ਆ, ਇਹਦੇ 'ਚ ਪਾਣੀ ਆ, ਇਹ ਸੁੱਕ ਜਾਣਾ ਤੇ ਬਸ ਮਸਾਲਾ ਜਿਹੜਾ ਆ ਨਾ ਵਧੀਆ ਤਰ੍ਹਾਂ ਇਹਨੂੰ ਲੱਗ ਜਾਣਾ ਤੇ ਸਬਜ਼ੀ ਬਹੁਤ ਵਧੀਆ ਬਣਨੀ ਹੈ ਜੀ। ਥੋੜ੍ਹੀ ਦੇਰ ਲਈ ਆਪਾਂ ਹੁਣ ਇਹਨੂੰ ਢੱਕਾਂਗੇ। ਦੇਖੋ ਕਿੰਨੀ ਪਿਆਰੀ ਸਬਜ਼ੀ ਬਣ ਰਹੀ ਹੈ ਜੀ। ਬਹੁਤ ਕਰਾਰੀ ਸਬਜ਼ੀ ਬਣੀ ਹੈ ਤੇ ਬਹੁਤ ਵਧੀਆ ਸਬਜ਼ੀ ਬਣੀ ਹੈ। ਇਹ ਪੰਜ ਰੰਗ ਦੀ ਸਬਜ਼ੀ ਇੱਕ ਵਾਰਾਂ 'ਚ ਹੀ ਤਿਆਰ ਹੋ ਗਈ ਹੈ। ਵੇਖੋ, ਇੰਨਾ ਤੁਸੀਂ ਦੇਖ ਸਕਦੇ ਹੋ ਕਿ ਕੋਈ ਸਬਜ਼ੀ ਬਹੁਤੀ ਗਲੀ ਨਹੀਂ ਹੈ ਤੇ ਕੋਈ ਕੱਚੀ ਨਹੀਂ ਰਹੀ। ਦੇਖੋ ਕਿੰਨੀ ਸੋਹਣੀ ਸਬਜ਼ੀ, ਮਤਲਬ ਕੱਟੀ ਉਸ ਹਿਸਾਬ ਦੀ ਸੀ ਜਿਸ ਹਿਸਾਬ ਨਾਲ ਇਹਨੇ ਬਣਨਾ ਸੀ। ਜਿਹੜੀ ਬਣਦੀ ਜਾਂਦੀ ਆ, ਸਾਈਡਾਂ ਤੇ ਕਰੀ ਜਾਣ ਡਏ ਆ, ਜਿਹੜੀ ਨਹੀਂ ਬਣਦੀ ਉਹਨੂੰ ਆਪਾਂ ਸੈਂਟਰ 'ਚ ਕਰੀ ਜਾਣ ਡਏ ਆ, ਉਹ ਸੈਂਟਰ 'ਚ ਬਣਦੀ ਜਾਂਦੀ ਏ। ਆਹ ਦੇਖੋ, ਚਲੋ ਜੀ, ਸਬਜ਼ੀ ਬਣ ਗਈ ਜੀ, ਸਬਜ਼ੀ ਤਾਂ ਹੋ ਗਈ ਤਿਆਰ। ਤੇਲ ਛੱਡਤਾ ਸਬਜ਼ੀ ਨੇ, ਦੇਖੋ, ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਸੀ, ਹੁਣ ਤੇਲ ਛੱਡ ਦਿੱਤਾ ਬਿਲਕੁਲ ਉਹਨੇ ਤੇ ਸਬਜ਼ੀ ਤਿਆਰ ਹੋ ਗਈ ਹੈ। ਇਹੀ ਇੱਕ ਨਿਸ਼ਾਨੀ ਹੁੰਦੀ ਹੈ ਸਬਜ਼ੀ ਦੀ ਜਾਂ ਤੜਕੇ ਦੀ, ਜਦੋਂ ਤੇਲ ਛੱਡ ਦੇਵੇ ਤੜਕਾ ਜਾਂ ਸਬਜ਼ੀ, ਸਮਝੋ ਵੀ ਸਬਜ਼ੀ ਤਿਆਰ ਹੈ। ਆਹ ਦੇਖੋ, ਕੋਈ ਹੈ ਥੱਲੇ ਕੋਈ ਮਾਸਾ ਜਿੰਨਾ ਤੇਲ ਜਾਂ ਕੋਈ ਚੀਜ਼? ਦੇਖੋ ਕਿੰਨੀ ਵਧੀਆ ਫਸਟ ਕਲਾਸ ਬਣੀ ਹੈ ਸਬਜ਼ੀ। RIAR FOOD ਚੈਨਲ ਆ ਜੀ, ਦੁਬਾਰਾ ਦੱਸ ਦਿੰਨੇ ਆ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਜੇ ਨਹੀਂ ਚੀਜ਼ ਚੰਗੀ ਬਣਦੀ ਤੇ ਕਮੈਂਟ ਹੀ ਕਰ ਦਿਆ ਕਰੋ। ਆਪਾਂ ਇਹ ਸਬਜ਼ੀ ਨੂੰ ਬਹੁਤ ਵਧੀਆ ਤਰ੍ਹਾਂ ਤਿਆਰ ਕੀਤਾ ਹੈ ਤੇ ਉਮੀਦ ਆ ਕਿ ਤੁਸੀਂ ਵੀ ਇਹ ਵੀਡੀਓ ਵੇਖ ਕੇ ਤੁਸੀਂ ਵੀ ਇਸੇ ਤਰ੍ਹਾਂ ਬਣਾਓਗੇ। ਬਣ ਗਈ ਆ ਜੀ ਇਹ ਸਬਜ਼ੀ। ਗੁੱਡ ਬਾਏ, ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ।